ਅਰਸ਼ਦੀਪ ਚੀਮਾ ਜੀ ਤੇ ਮੈਂ, ਅਸੀਂ ਕੋਰਟ ਦੇ ਵਿੱਚ ਪੇਸ਼ ਹੋਏ। ਮਿਸਯੂਜ਼ ਹੈ ਪਾਵਰ ਦਾ ਔਰ ਮੁੱਖ ਮੰਤਰੀ ਦੀਆਂ ਆਪਦੀਆਂ ਇੱਛਾ ਸ਼ਕਤੀਆਂ ਦਾ, ਕਿਉਂਕਿ ਕਾਨੂੰਨ ਤੋਂ ਉੱਪਰ ਚੱਲਦੇ ਨੇ ਸਾਡੇ ਮੁੱਖ ਮੰਤਰੀ। ਹੁਣ ਤੁਹਾਨੂੰ ਪਤਾ ਵੀ ਇਹ ਸਾਰਾ ਕੇਸ ਕਾਹਦਾ? ਹੁਣ ਨਸ਼ੇ ਦੀ ਤਾਂ ਗੱਲ ਹੀ ਹੈ ਨਹੀਂ। ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੂੰਗਾ ਕਿ ਮੁੱਖ ਮੰਤਰੀ ਸਾਹਿਬ, ਤੁਹਾਨੂੰ ਕਾਨੂੰਨ ਦਾ ਨਹੀਂ ਪਤਾ, ਪਰ ਤੁਸੀਂ ਬੰਦੇ ਵੀ ਐਸੇ ਰੱਖ ਲਏ ਨੇ ਜਿਨ੍ਹਾਂ ਨੂੰ ਆਪ ਕਾਨੂੰਨ ਦਾ ਨਹੀਂ ਪਤਾ। ਹੁਣ ਤੁਹਾਨੂੰ ਕੀ ਦੱਸਿਆ ਹੋਣਾ? ਤੁਹਾਨੂੰ ਦੱਸਿਆ ਪੰਜ ਸੌ ਕਰੋੜ ਦੀ ਗੱਲ ਕੀਤੀ ਕੋਈ? ਅਰਸ਼ਦੀਪ ਚੀਮਾ ਜੀ ਤੇ ਮੈਂ, ਅਸੀਂ ਕੋਰਟ ਦੇ ਵਿੱਚ ਪੇਸ਼ ਹੋਏ ਔਰ ਧਨੋਆ ਸਾਹਿਬ ਨੇ ਉੱਥੇ ਆਰਗੂਮੈਂਟਸ ਕੀਤੀਆਂ, ਚੀਮਾ ਸਾਹਿਬ ਨੇ ਕੀਤੀਆਂ। ਅਸੀਂ ਕੋਰਟ ਨੂੰ ਦੱਸਿਆ ਕਿ ਕਿਸ ਤਰੀਕੇ ਇਹ ਜਿਹੜੀ ਬਿਕਰਮ ਮਜੀਠੀਆ ਸਾਹਿਬ ਤੇ ਐਫ ਆਈ ਆਰ ਦਿੱਤੀ ਗਈ ਹੈ, ਇਹ ਬਲੈਟੈਂਟ ਮਿਸਯੂਜ਼ ਹੈ ਪਾਵਰ ਦਾ ਔਰ ਮੁੱਖ ਮੰਤਰੀ ਦੀਆਂ ਆਪਦੀਆਂ ਇੱਛਾ ਸ਼ਕਤੀਆਂ ਦਾ, ਕਿਉਂਕਿ ਕਾਨੂੰਨ ਤੋਂ ਉੱਪਰ ਚੱਲਦੇ ਨੇ ਸਾਡੇ ਮੁੱਖ ਮੰਤਰੀ। ਹੁਣ ਤੁਸੀਂ ਸਾਰਾ ਮੀਡੀਆ ਗਵਾਹ ਹੋ, ਕੱਲ ਦਾ ਦਿੱਲੀ ਤੋਂ ਹਿੰਦੀ 'ਚ ਲਿਖ ਲਿਖ ਕੇ ਮੈਸੇਜੇਸ WhatsApp ਤੇ ਕੀ ਭੇਜਿਆ ਜਾ ਰਿਹਾ ਜੀ, ਯੁੱਧ ਨਸ਼ੇ ਵਿਰੁੱਧ ਮੇਂ ਕਾਰਵਾਈ ਹੋਈ। ਔਰ ਅੱਜ ਕੋਰਟ ਦੇ ਵਿੱਚ ਜਿਹੜਾ ਰਿਮਾਂਡ ਪੇਪਰਸ ਆਏ ਨੇ, ਜਿਹੜੀ ਸਰਕਾਰ ਨੇ ਬਹਿਸ ਕੀਤੀ ਹੈ, ਹੁਣ ਤੁਹਾਨੂੰ ਪਤਾ ਵੀ ਇਹ ਸਾਰਾ ਕੇਸ ਕਾਹਦਾ? ਹੁਣ ਨਸ਼ੇ ਦੀ ਤਾਂ ਗੱਲ ਹੀ ਹੈ ਨਹੀਂ। ਨਸ਼ਾ ਤਾਂ ਸਰਕਾਰ ਨੂੰ ਚਾਰ ਸਾਲ ਹੋ ਗਏ, ਨਸ਼ੇ ਦੀ ਤਾਂ ਕੋਈ ਗੱਲ ਸਰਕਾਰ ਨੂੰ ਲੱਭੀ ਨਹੀਂ। ਸੁਪਰੀਮ ਕੋਰਟ ਤੱਕ ਸਰਕਾਰ ਦੀ ਫਜ਼ੀਹਤ ਹੋ ਗਈ, ਸੁਪਰੀਮ ਕੋਰਟ ਤੋਂ ਝਾੜ ਪਈ, ਉੱਥੇ ਬੇਲ ਰਿਜੈਕਟ ਕਰਾਉਣਗੇ, ਬੇਲ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਦੀ ਪਟੀਸ਼ਨ ਡਿਸਮਿਸ ਕਰਤੀ। ਹੁਣ ਆ ਕੇ ਜਿਹੜਾ ਨਵਾਂ ਪਰਚਾ ਦਿੱਤਾ, ਉਹ ਕਹਿੰਦੇ ਜੀ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ। ਔਰ ਹਾਸੋਹੀਣੀ ਸਥਿਤੀ ਇਹ ਹੈ ਕਿ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦੇਣ ਦੇ ਲਈ ਜੋ ਸੁਪਰੀਮ ਕੋਰਟ ਦੀ ਰਿਕੁਆਇਰਮੈਂਟ ਹੈ, ਜੋ ਸੁਪਰੀਮ ਕੋਰਟ ਨੇ ਇੱਕ ਪ੍ਰੋਸੀਜਰ ਲੇ ਡਾਊਨ ਕੀਤਾ ਹੈ ਕਿ ਜੇ ਕਿਸੇ ਦੇ ਖਿਲਾਫ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦੇਣਾ ਤਾਂ ਪਹਿਲਾਂ ਉਹਨੂੰ ਇੱਕ ਰਿਟਨ ਕੁਐਸਚਨੇਅਰ ਦੇਣਾ। ਤੇ ਸਾਡੀ ਪੰਜਾਬ ਦੀ ਸਰਕਾਰ ਨੂੰ ਇਹ ਆਦਤ ਪੈ ਗਈ ਹੈ। ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੂੰਗਾ ਕਿ ਮੁੱਖ ਮੰਤਰੀ ਸਾਹਿਬ, ਤੁਹਾਨੂੰ ਕਾਨੂੰਨ ਦਾ ਨਹੀਂ ਪਤਾ, ਪਰ ਤੁਸੀਂ ਬੰਦੇ ਵੀ ਐਸੇ ਰੱਖ ਲਏ ਨੇ ਜਿਨ੍ਹਾਂ ਨੂੰ ਆਪ ਕਾਨੂੰਨ ਦਾ ਨਹੀਂ ਪਤਾ। ਹੁਣ ਜਿਹੜਾ ਪਰਚਾ ਬਿਕਰਮ ਮਜੀਠੀਆ ਸਾਹਿਬ ਤੇ ਦਿੱਤਾ, ਇਹ ਉਸੇ ਐਸਆਈਟੀ ਜਿਹੜੀ ਅੱਜ ਤੱਕ ਚਾਰ ਸਾਲਾਂ 'ਚ ਡਰੱਗ ਕੇਸ ਦੇ ਵਿੱਚ ਚਲਾਨ ਨਹੀਂ ਪੇਸ਼ ਕਰ ਸਕੀ, ਲਗਾਤਾਰ ਹਾਈ ਕੋਰਟ ਸੁਪਰੀਮ ਕੋਰਟ ਤੋਂ ਝਾੜ ਖਾ ਰਹੀ ਹੈ, ਉਹ ਐਸਆਈਟੀ ਦੀ ਇੱਕ ਰਿਪੋਰਟ ਨੂੰ ਆਧਾਰ ਬਣਾ ਕੇ, ਇੱਕ ਖਾਰਜ ਰਿਪੋਰਟ ਨੂੰ ਆਧਾਰ ਬਣਾ ਕੇ ਇਹ ਨਵਾਂ ਪਰਚਾ ਦਰਜ ਕੀਤਾ ਗਿਆ। ਸਿਰਫ ਤੇ ਸਿਰਫ ਉਹਦਾ ਕਾਰਨ ਹੈ ਕਿ ਜਦੋਂ ਲਾਸਟ ਤਰੀਕ, ਮੈਂ ਫੇਰ ਕਰਾ ਦਿਆਂ ਯਾਦ, ਕਿ ਸੁਪਰੀਮ ਕੋਰਟ ਗਏ ਸੀ, ਸੁਪਰੀਮ ਕੋਰਟ ਨੇ ਕਿਹਾ ਸੀ ਕਿ ਬਹੁਤ ਲੰਬਾ ਸਮਾਂ ਹੋ ਗਿਆ, ਤੁਸੀਂ ਦੋ ਦਿਨ ਚ ਆਪਣੀ ਇਨਵੈਸਟੀਗੇਸ਼ਨ ਖਤਮ ਕਰੋ। ਦੋ ਦਿਨ ਦਾ ਸਮਾਂ ਮੁਕਰਰ ਕੀਤਾ ਸੀ। ਇਹ ਕਹਿੰਦੇ ਸੀ ਤੁਸੀਂ ਬੇਲ ਰਿਜੈਕਟ ਕਰ ਦਿਓ। ਸੁਪਰੀਮ ਕੋਰਟ ਕਹਿੰਦੇ ਨਹੀਂ, ਚਾਰ ਸਾਲ ਚ ਜੇ ਤੁਸੀਂ ਇਨਵੈਸਟੀਗੇਸ਼ਨ ਨਹੀਂ ਖਤਮ ਕਰ ਸਕੇ, ਇਹ ਤਾਂ ਦੋ ਤਿੰਨ ਘੰਟਿਆਂ 'ਚ ਹੋ ਜਾਣੀ ਚਾਹੀਦੀ ਹੈ, ਫਿਰ ਵੀ ਤੁਹਾਨੂੰ ਦੋ ਦਿਨ ਦਾ ਸਮਾਂ ਦਿੰਨੇ ਆ। ਬੇਲ ਰਿਜੈਕਟ ਨਹੀਂ ਕੀਤੀ। ਦੋ ਦਿਨ ਸੁਪਰੀਮ ਕੋਰਟ ਦੇ ਕਹਿਣ ਤੇ ਮਜੀਠੀਆ ਸਾਹਿਬ ਪੇਸ਼ ਹੋਏ। ਪੇਸ਼ ਹੋ ਕੇ ਉਹਨਾਂ ਨੇ ਕਿਹਾ ਕਿ ਇਨਵੈਸਟੀਗੇਸ਼ਨ ਕਨਕਲੂਡ ਕਰੋ।
ਹੁਣ ਇਹ ਚੋਰ ਮੋਰੀ ਖੋਲੀ ਹੈ, ਸੁਪਰੀਮ ਕੋਰਟ ਆਰਡਰ ਦੀ ਵਾਇਲੇਸ਼ਨ ਕਰਨ ਦੇ ਲਈ ਖੋਲੀ ਹੈ ਕਿ ਉਹਦੇ 'ਚ ਤਾਂ ਪਤਾ ਹੈ ਕਿ ਸੁਪਰੀਮ ਕੋਰਟ ਨੇ ਦੋ ਦਿਨ ਕਹਿਤਾ ਕਿ ਸਭ ਕੁਝ ਖਤਮ ਕਰੋ, ਇਨਵੈਸਟੀਗੇਸ਼ਨ ਖਤਮ ਕਰੋ। ਹੁਣ ਨਵਾਂ ਪਰਚਾ ਦੇਤਿਆ ਤੇ ਨਵੇਂ ਪਰਚੇ ਦਾ ਆਧਾਰ ਵੀ ਉਹੀ ਕੁਛ ਹੈ, ਉਹੀ ਕੰਪਨੀਆਂ ਪਤਾ ਨਹੀਂ ਕਿੱਥੋਂ ਚੱਕ ਕੇ ਲਿਆਏ ਨੇ। ਮੈਂ ਫੇਰ ਦੁਬਾਰਾ ਕਹਿ ਦਿਆਂ ਕਿ ਪੰਜ ਸੌ ਕਰੋੜ ਦੀ ਗੱਲ ਕਰਦੇ ਨੇ। ਮੈਂ ਸਰਕਾਰ ਨੂੰ, ਮੁੱਖ ਮੰਤਰੀ BhagwantMann ਸਾਹਿਬ ਨੂੰ ਚੈਲੰਜ ਹੈ ਕਿ ਕੁਝ ਕੰਪਨੀਆਂ ਦਾ ਜ਼ਿਕਰ ਕਰਦੇ ਨੇ, ਕਹਿੰਦੇ ਜੀ ਸਾਈਪਰਸ ਦੇ ਵਿੱਚ ਬਿਜ਼ਨਸ ਕਰ ਰਹੀਆਂ ਨੇ। ਮੁੱਖ ਮੰਤਰੀ ਸਾਹਿਬ, ਉਹ ਕੰਪਨੀਆਂ ਕਿਤੇ ਬਿਕਰਮ ਮਜੀਠੀਆ ਨਾਲ ਕਨੈਕਟਡ ਹੈਗੀਆਂ ਨੇ? ਕਿਉਂਕਿ ਜਿੱਥੇ ਤੱਕ ਸਾਡੀ ਜਾਣਕਾਰੀ ਹੈ, ਜਿਹੜੀਆਂ ਕੰਪਨੀਆਂ ਦੀ ਗੱਲ ਕਰਦੇ ਹੋ ਤਾਂ ਭਾਰਤ ਸਰਕਾਰ ਦੀਆਂ ਮਨਜ਼ੂਰਸ਼ੁਦਾ ਕੰਪਨੀਆਂ ਨੇ, ਭਾਰਤ ਸਰਕਾਰ ਤੋਂ ਲਾਇਸੈਂਸ ਲੈ ਕੇ ਕੰਮ ਕਰ ਰਹੀਆਂ ਨੇ। ਕੀ ਇਹਦਾ ਮਤਲਬ ਸਾਰੀ ਭਾਰਤ ਸਰਕਾਰ ਗਲਤ ਕੰਮ ਕਰ ਰਹੀ ਹੈ? ਉਹ ਸਾਰੀਆਂ ਕੰਪਨੀਆਂ ਫੈਮਾ ਚ, ਫੈਰਾ ਚ ਅਪਰੂਵਡ ਨੇ, ਉਹ ਸਾਰੀਆਂ ਕੰਪਨੀਆਂ ਆਰਬੀਆਈ ਵੱਲੋਂ ਅਪਰੂਵਡ ਨੇ, ਉਹ ਸਾਰੀਆਂ ਕੰਪਨੀਆਂ ਇਨਕਮ ਟੈਕਸ ਅਪਰੂਵਡ ਨੇ। ਮੇਰੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ। ਆਕੇ ਜੀ ਪੰਜ ਸੌ ਕਰੋੜ ਦਾ ਮਤਲਬ ਝੂਠ ਦੀ ਇੱਕ ਹੱਦ ਹੁੰਦੀ ਹੈ। ਜਿਹੜੀਆਂ ਕੰਪਨੀਆਂ ਦਾ ਜ਼ਿਕਰ ਹੋ ਰਿਹਾ, ਕਦੇ ਸਰਾਇਆ ਇੰਡਸਟਰੀ ਦਾ ਜ਼ਿਕਰ ਹੁੰਦਾ ਹੈ, ਸੁਪਰੀਮ ਕੋਰਟ 'ਚ ਜਾ ਕੇ ਕਹਿੰਦੇ ਜੀ ਸਰਾਇਆ ਇੰਡਸਟਰੀ 'ਚ ਇਹਨਾਂ ਨੇ ਅਸਤੀਫਾ ਦਿੱਤਾ ਸੀ ਦੋ ਹਜ਼ਾਰ ਸੱਤ 'ਚ ਮੰਤਰੀ ਬਣਨ ਤੋਂ ਪਹਿਲਾਂ, ਤੇ ਇਸ ਐਫ ਆਈ ਆਰ 'ਚ ਕਹਿੰਦੇ ਜੀ ਸਰਾਇਆ ਇੰਡਸਟਰੀ ਦਾ ਡਾਇਰੈਕਟਰ ਹੈ। ਮਤਲਬ ਸੁਪਰੀਮ ਕੋਰਟ ਨੂੰ ਕੁਝ ਹੋਰ ਗੱਲ ਕਹਿੰਦੇ ਨੇ, ਉਰੇ ਆ ਕੇ ਲੋਅਰ ਕੋਰਟ ਨੂੰ ਕੁਝ ਹੋਰ ਗੱਲ ਕਹਿੰਦੇ ਨੇ। ਟੋਟਲ ਝੂਠ ਦੇ ਉੱਤੇ ਇੱਕ ਪਲੰਦਾ ਬਣਾਇਆ। ਮਕਸਦ ਕਿ ਬਿਕਰਮ ਮਜੀਠੀਆ ਕਿਉਂਕਿ ਸਰਕਾਰ ਦੇ ਖਿਲਾਫ ਬੋਲ ਰਹੇ ਨੇ, ਬਿਕਰਮ ਮਜੀਠੀਆ ਕਿਉਂਕਿ ਆਏ ਦਿਨ ਇਹਨਾਂ ਦੇ ਮੰਤਰੀਆਂ ਦੀਆਂ ਕਰਤੂਤਾਂ ਨੂੰ ਉਜਾਗਰ ਕਰਦੇ ਨੇ, ਬਿਕਰਮ ਮਜੀਠੀਆ ਸ਼੍ਰੋਮਣੀ AkaliDal ਦੀ ਲੜਾਈ ਲੜ ਰਹੇ ਨੇ, ਪੰਜਾਬ ਦੇ ਮੁੱਦਿਆਂ ਦੀ ਲੜਾਈ ਲੜ ਰਹੇ ਨੇ, ਕਿ ਕਿਸੇ ਤਰੀਕੇ ਉਹਨਾਂ ਦੀ ਜ਼ੁਬਾਨ ਬੰਦ ਕਰਾ ਲਈਏ। ਔਰ ਅੱਜ ਵੀ ਜਿੱਦਾਂ ਮੈਂ ਤੁਹਾਨੂੰ ਹਮੇਸ਼ਾ ਪਹਿਲਾਂ ਵੀ ਕਹਿੰਦਾ ਸੀ, ਜਦੋਂ ਇਹ ਐਨਡੀਪੀਐਸ ਦਾ ਪਰਚਾ ਦਿੱਤਾ ਸੀ, ਜਿਹੜਾ ਕਿ ਹੁਣ ਅੱਜ ਸਰਕਾਰ ਨੇ ਇਹ ਰਿਮਾਂਡ ਪੇਪਰਾਂ 'ਚ ਮੰਨ ਲਿਆ ਕਿ ਐਨਡੀਪੀਐਸ ਨਸ਼ੇ ਦੀ ਤਾਂ ਗੱਲ ਹੀ ਹੈ ਨਹੀਂ, ਹੁਣ ਤਾਂ ਸਿਰਫ ਤੇ ਸਿਰਫ ਪਰਚਾ ਰਹਿ ਗਿਆ ਆਮਦਨ ਤੋਂ ਵੱਧ ਜਾਇਦਾਦ ਦਾ। ਸੋ ਜਿੱਦਾਂ ਐਨਡੀਪੀਐਸ ਦਾ ਪਰਚਾ ਡਿੱਗਿਆ, ਕਿਉਂਕਿ ਇੱਕ ਵਾਰੀ ਪਰਚਾ ਪਾ ਦੇਣਾ, ਆਪਾਂ ਸਮਝਦੇ ਹਾਂ ਕਿ ਸਾਡਾ ਕਾਨੂੰਨ ਇਸ ਤਰੀਕੇ ਦਾ ਹੈ ਕਿ ਕਿਸੇ ਦੇ ਉੱਤੇ ਪਰਚਾ ਹੋ ਗਿਆ, ਅਰੈਸਟ ਹੋ ਗਿਆ, ਉਹ ਇੱਕ ਪਾਈਪਲਾਈਨ 'ਚ ਪੈ ਜਾਂਦਾ, ਉਹਨੂੰ ਉਹੀ ਪ੍ਰੋਸੈਸ 'ਚੋਂ ਲੰਘਣਾ ਪੈਂਦਾ। ਹੁਣ ਤੁਹਾਨੂੰ ਕੀ ਦੱਸਿਆ ਹੋਣਾ? ਤੁਹਾਨੂੰ ਦੱਸਿਆ ਪੰਜ ਸੌ ਕਰੋੜ ਦੀ ਗੱਲ ਕੀਤੀ ਕੋਈ? ਪੰਜ ਸੌ ਕਰੋੜ ਦੀ ਗੱਲ ਕਰਦੇ ਨੇ। ਆ ਐਫ ਆਈ ਆਰ ਦੇ ਵਿੱਚ ਇਹਨਾਂ ਦਾ ਪੈਰਾ ਨੰਬਰ ਤਿੰਨ ਪੜੋ ਤੁਸੀਂ, ਕਿੱਥੇ ਤਾਂ ਕਰਦੇ ਨੇ ਪੰਜ ਸੌ ਕਰੋੜ ਦਾ ਜ਼ਿਕਰ, ਔਰ ਆਪਣੀ ਐਫ ਆਈ ਆਰ ਦੇ ਵਿੱਚ ਕਹਿ ਰਹੇ ਨੇ, ਕਹਿੰਦੇ ਜੀ ਜਿਹੜਾ ਇਹਨਾਂ ਨੇ ਇਲੈਕਸ਼ਨ ਐਫੀਡੇਵਿਟ ਦਿੱਤਾ ਸੀ, ਉਹ ਇਲੈਕਸ਼ਨ ਐਫੀਡੇਵਿਟ ਦੋ ਹਜ਼ਾਰ ਗਿਆਰਾਂ ਬਾਰਾਂ ਦਾ ਚੱਕਿਆ, ਕਹਿੰਦੇ ਜੀ ਉਹਦੇ 'ਚ ਚਾਲੀ ਲੱਖ ਰੁਪਏ ਦਾ ਫਰਕ ਆ ਰਿਹਾ। ਮਤਲਬ ਕਿੱਥੇ ਤਾਂ ਪੰਜ ਸੌ ਕਰੋੜ ਵੀ ਮੇਰੇ ਕੋਲ ਆਮਦਨ ਤੋਂ ਵੱਧ ਪੰਜ ਸੌ ਕਰੋੜ ਦੀ ਜਾਇਦਾਦ ਹੈ, ਕਿੱਥੇ ਜੋ ਲਿਖਤੀ ਐਫ ਆਈ ਆਰ ਦੇ ਵਿੱਚ ਹੈ ਸਿਰਫ ਸੰਤਾਲੀ ਲੱਖ ਰੁਪਏ ਦਾ ਫਰਕ ਹੈ। ਉਹਦੇ 'ਚ ਵੀ ਝੂਠ ਬੋਲ ਕੇ ਗਏ ਨੇ, ਕਿਉਂਕਿ ਇਲੈਕਸ਼ਨ ਐਫੀਡੇਵਿਟ 'ਚ ਆਪਾਂ ਕੁਝ ਵੀ ਦਿੰਨੇ ਆ, ਉਹ ਹਰ ਸਾਲ ਇਲੈਕਸ਼ਨ ਕਮਿਸ਼ਨ ਉਹਦੀ ਜਾਂਚ ਕਰਾਉਂਦਾ। ਜੇ ਮੈਂ ਇੱਕ ਵਾਰ ਕੁਝ ਗਲਤ ਬੋਲੂੰ ਤਾਂ ਅਗਲੀ ਵਾਰੀ ਮੇਰੇ ਨੋਮੀਨੇਸ਼ਨ ਪੇਪਰ ਰੱਦ ਹੋ ਜਾਣਗੇ। ਇਹ ਦੋ ਹਜ਼ਾਰ ਗਿਆਰਾਂ ਬਾਰਾਂ ਦਾ ਜਿਹੜਾ ਸੰਤਾਲੀ ਲੱਖ ਦਾ ਡਿਫਰੈਂਸ ਦੱਸ ਰਹੇ ਨੇ BhagwantMann ਸਾਹਿਬ, ਕਾਹਲੀ ਕਾਹਲੀ 'ਚ ਜਿਹੜਾ ਇਨਕਮ ਟੈਕਸ ਰਿਟਰਨ ਹੈ, ਉਹਦੇ 'ਚ ਸੰਤਾਲੀ ਲੱਖ ਦਾ ਇੱਕ ਲੋਨ ਹੈ, ਤੁਹਾਡੇ ਅਫਸਰ ਉਹ ਲੋਨ ਨੂੰ ਵਿੱਚ ਪਾਣਾ ਭੁੱਲ ਗਏ। ਸੋ ਕਿੱਥੇ ਪੰਜ ਸੌ ਕਰੋੜ, ਕਿੱਥੇ ਐਫ ਆਈ ਆਰ ਦੇ ਵਿੱਚ ਲਿਖਤੀ ਸੰਤਾਲੀ ਲੱਖ। ਸੋ ਕਾਨੂੰਨ ਦਾ ਮਜ਼ਾਕ ਜੇ ਕਿਸੇ ਨੇ ਬਣਾਇਆ ਤਾਂ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਣਾਇਆ।